ਕਿ ਲੀਡਰ ਝੂਠੇ ਦਾਅਵੇ ਵਾਅਦੇ ਇਸ ਤਰੀਕੇ ਕਰਦੇ ਨੇ ਜਿਵੇਂ ਉਹ ਸ਼ੇਖ ਹੋਣ, ਤੇ Nawanshahr ਸ਼ਹਿਰ ਨਹੀਂ ਹੋਵੇ ਕਤਰ ਦੋਸਤੋ। ਜੇ ਨਿਸ਼ਾਨਾ ਥੋੜਾ ਟੇਢਾ ਹੋ ਜਾਂਦਾ ਤਾਂ ਇੱਕ ਅੱਧੇ ਦੇ ਘਰ ਵਿਛ ਜਾਣੇ ਸੀ ਸੱਥਰ ਦੋਸਤੋ। ਨਵੇਂ ਸ਼ਹਿਰ ਦੀ ਤਰੱਕੀ ਵਿਕਾਸ ਕੀ ਦੱਸਾਂ, ਮੁੱਖ ਮਾਰਗ ਤੇ ਗੋਲੀਆਂ ਵਾਂਗ ਚੱਲਦੇ ਨੇ ਪੱਥਰ ਦੋਸਤੋ, ਗੋਲੀਆਂ ਵਾਂਗ ਚੱਲਦੇ ਨੇ ਪੱਥਰ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣਗੇ। ਸਾਥੀਓ, Chandigarh chounk 'ਚ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਇੱਕ ਬੇਕਰੀ ਹੈ, ਕੁਮਾਰ ਬੇਕਰੀ ਹੈ ਜੀ, ਨਿੱਜੀ ਦੁਕਾਨ ਹੈ। ਔਰ ਇੱਥੇ ਥੋੜੀ ਦੇਰ ਪਹਿਲਾਂ ਇੱਕ ਬਲਾਸਟ ਹੋਇਆ, ਧਮਾਕਾ ਹੋਇਆ, ਹਾਹਾਕਾਰ ਮਚ ਗਈ। ਦੁਕਾਨ ਦੇ ਅੰਦਰ 5, 7, 10 ਤੱਕ ਕਰਿੰਦੇ ਕੰਮ ਕਰਦੇ, ਸਾਰੇ ਡਰ ਗਏ ਕਿ ਹੋਇਆ ਕੀ। ਬੜੀ ਵਾਰ ਅਸੀਂ ਵੀ ਵੀਡੀਓ ਬਣਾ ਚੁੱਕੇ ਹਾਂ ਕਿ ਇੱਥੇ ਸੜਕ ਦੇ ਹਾਲਾਤ ਦੇਖੋ ਕਿੰਨੇ ਬਦ ਤੋਂ ਬਦਤਰ ਨੇ, ਤਰਸਯੋਗ ਹਾਲਾਤ ਨੇ, ਨਰਕ ਭਰੇ ਹਾਲਾਤ ਨੇ। ਔਰ ਇੱਥੇ ਜਿਹੜੀ ਆ ਬਜਰੀ, ਜਿਹੜਾ ਪੱਥਰ ਹੈ, ਜਦੋਂ ਇਹਦੇ ਉੱਤੋਂ ਕੋਈ ਵਹੀਕਲ ਨਿਕਲਦਾ ਤਾਂ ਗੋਲੀ ਵਾਂਗ ਜਿਹੜਾ ਪੱਥਰ ਹੈ ਕਦੇ ਸੱਜੇ ਕਦੇ ਖੱਬੇ, ਕਦੇ ਉੱਤੇ ਕਦੇ ਪਿੱਛੇ, ਕਦੇ ਦਾਏਂ ਕਦੇ ਬਾਏਂ, ਕਦੇ ਜਾਏਂ ਕਦੇ ਧਾਏਂ, ਇਹ ਪੱਥਰ ਨਿਕਲਦੇ। ਤੇ ਪੱਥਰ ਨੇ ਅੱਜ ਨਿਸ਼ਾਨਾ ਇਸ ਦੁਕਾਨ ਵੱਲ ਬਣਾ ਲਿਆ। ਔਰ ਪਹਿਲਾਂ ਕਿੰਨੇ ਸ਼ੀਸ਼ੇ ਟੁੱਟ ਚੁੱਕੇ ਆ?
ਭਾਈ ਤਿੰਨ ਹੋਏ, ਤੀਜਾ ਚਾਂਸ ਹੈ ਜੀ ਇਹ।
ਇਹ ਤੀਜਾ ਚਾਂਸ ਹੈ ਜੀ। ਔਰ ਇੱਥੇ ਆ ਕੇ ਠਾਹ ਕਰਕੇ ਗੋਲੀ ਵਾਂਗ, ਤੋਪ ਦੇ ਗੋਲੇ ਵਾਂਗ ਪੱਥਰ ਵੱਜਦਾ ਹੈ ਤੇ ਸ਼ੀਸ਼ਾ ਟੁੱਟ ਜਾਂਦਾ। ਔਰ ਦੱਸਿਆ ਜਾ ਰਿਹਾ ਕਿ ਇੱਕ ਇਹਨਾਂ ਦਾ ਕਰਿੰਦਾ ਇੱਥੇ ਖੜਾ ਸੀ, ਉਹਦਾ ਕੁਦਰਤੀ ਬਚਾਅ ਹੋ ਗਿਆ, ਰੱਬੋਂ ਬਚਾਅ ਹੋ ਗਿਆ, ਪੱਥਰ ਉਹਦੇ ਹੀ ਵੱਜ ਸਕਦਾ। ਤੁਸੀਂ ਨੁਕਸਾਨ ਦੇਖੋ। ਔਰ ਇਹ ਖਾਣ ਪੀਣ ਦਾ ਸਮਾਨ ਇਸ ਬੇਕਰੀ ਤੋਂ ਮਿਲਦਾ ਤੇ ਅੰਦਰ ਕੱਚ ਡਿੱਗਦਾ ਤਾਂ ਹੋਰ ਵੀ ਬਹੁਤ ਨੁਕਸਾਨ ਹੋਣਾ ਸੀਗਾ। ਆ ਤੁਸੀਂ ਹਾਲਾਤ ਦੇਖ ਸਕਦੇ ਹੋ। ਇਹ ਤੀਜਾ ਚਾਂਸ ਹੈ ਜੀ। ਅੰਦਰ ਬੁਰੇ ਹਾਲਾਤ ਨੇ। ਆ ਭੈਣ ਜੀ ਹਮੇਸ਼ਾ ਇਸ ਪਾਸੇ ਹੀ ਹੁੰਦੇ ਨੇ, ਜਦੋਂ ਅਸੀਂ ਵੀ ਕਦੀ ਕੋਈ ਸਮਾਨ ਲੈਣ ਆਉਂਦੇ ਤਾਂ ਇਹਨਾਂ ਦਾ ਹੀ ਬਚਾਅ ਹੋ ਗਿਆ। ਕੱਚ ਇੰਨਾ ਸ਼ੁਕਰ ਹੈ ਟੁੱਟ ਕੇ ਬਾਹਰ ਡਿੱਗਿਆ, ਜੇ ਅੰਦਰ ਡਿੱਗ ਜਾਂਦਾ ਤਾਂ ਹੋਰ ਬਹੁਤ ਨੁਕਸਾਨ ਹੋਣਾ ਸੀ। ਕਸਟਮਰਸ ਵੀ ਇੱਥੇ ਹੁੰਦੇ ਆ। ਔਰ ਰੇਲਵੇ ਰੋਡ ਤੇ ਵੀ ਇਸੇ ਤਰੀਕੇ ਕਈ ਦੁਕਾਨਾਂ ਦਾ ਨੁਕਸਾਨ ਹੋ ਚੁੱਕਾ ਤੇ ਇੱਥੇ ਹੀ ਤੀਜਾ ਚਾਂਸ ਹੈ। ਦੁਕਾਨਦਾਰ ਆਪ ਵੀ ਕੋਸ਼ਿਸ਼ ਕਰੇ ਕਿ ਆਪਾਂ ਥੋੜੀ ਜਿਹੀ ਇੱਥੇ ਮਿੱਟੀ ਸਟਾ ਦਿੰਦੇ ਹਾਂ, ਥੋੜੀ ਭਰਤੀ ਪਵਾ ਦਿੰਦੇ ਹਾਂ। ਤੁਸੀਂ ਦੇਖੋ ਕਿੰਨੇ ਹੈਵੀ ਹੈਵੀ ਵਹੀਕਲ ਨਿਕਲਦੇ ਆ ਔਰ ਟਿੱਪਰ ਜਿਹੜੇ ਰਾਤ ਵੇਲੇ ਤਾਂ ਉਹਨਾਂ ਦੀ ਤਾਂ ਬਰਸਾਤ ਹੀ ਹੋ ਜਾਂਦੀ ਹੈ। ਤਾਂ ਦੁਕਾਨਦਾਰ ਅਗਰ ਆਪਣੇ ਵੱਲੋਂ ਵੀ ਕੋਸ਼ਿਸ਼ ਕਰੇ ਕਿ ਯਾਰ ਆਪਣਾ ਮੋਹਰਲਾ ਅੱਗਾ ਸਵਾਰ ਲਈਏ, ਤਾਂ ਇੱਕ ਰਾਤ ਦੇ ਅੰਦਰ ਅੰਦਰ ਹੀ ਜਿਹੜੀ ਹੈ ਜੇ ਮਿੱਟੀ ਪਾ ਲੂਗੇ ਜਾਂ ਥੋੜੀ ਬਹੁਤੀ ਇੱਥੇ ਸੀਮੈਂਟ ਪਵਾਉਗੇ ਤਾਂ ਇੱਕ ਰਾਤ ਦੇ ਅੰਦਰ ਅੰਦਰ ਹੀ ਉਹਨੇ ਨਸ਼ਟ ਹੋ ਜਾਣਾ। ਹੁਣ ਜੇ ਦੁਕਾਨਦਾਰ ਨਾਲ ਗੱਲ ਕਰੀਏ, ਉਹਨਾਂ ਦੀ ਪੀੜ ਸਮਝੀਏ, ਤਾਂ ਜਿਹੜਾ ਇਹ ਗਲਾਸ ਹੈ, ਹੈਵੀ ਗਲਾਸ ਲਗਵਾਇਆ ਹੋਇਆ ਸੀ ਔਰ 20 ਤੋਂ 25 ਹਜ਼ਾਰ ਦਾ ਨੁਕਸਾਨ ਹੋ ਗਿਆ। ਪਹਿਲਾਂ ਕਹਿੰਦੇ ਕਿ ਤਿੰਨ ਟੁੱਟ ਚੁੱਕੇ ਆ ਤਾਂ 75,000 ਦਾ ਉਹ ਨੁਕਸਾਨ, 25,000 ਦਾ ਉਹਨੇ ਖੋਰ ਲਵਾਉਣਗੇ ਤਾਂ 1 ਲੱਖ ਦੇ ਤਾਂ ਇਹਨਾਂ ਦੇ ਸ਼ੀਸ਼ੇ ਹੀ ਟੁੱਟ ਚੁੱਕੇ ਨੇ। ਤਾਂ ਹੈਵੀ ਸ਼ੀਸ਼ਾ ਲੱਗਦਾ, ਇਹ ਨਹੀਂ ਕਿ ਬਾਜ਼ਾਰੋਂ ਕੋਈ ਵੀ ਸਸਤਾ ਸ਼ੀਸ਼ਾ ਲਿਆ ਕੇ ਇੱਥੇ ਲਗਵਾ ਸਕਦੇ ਆ, ਤਾਂ ਹੈਵੀ ਸ਼ੀਸ਼ਾ ਲਗਵਾਉਣਾ ਪੈਂਦਾ। ਹਰ ਵਾਰ ਇਹ ਕੋਸ਼ਿਸ਼ ਕਰਦੇ ਕਿ ਮਹਿੰਗੇ ਤੋਂ ਮਹਿੰਗਾ ਸ਼ੀਸ਼ਾ ਲਵਾਈਏ, ਜਿਹੜਾ ਆ ਪੱਥਰ ਨਾਲ ਟੁੱਟੇ ਨਾ, ਪਰ ਹੁੰਦਾ ਕੀ ਹੈ ਕਿ ਗੋਲੀ ਨਾਲੋਂ ਵੀ ਤੇਜ਼ ਸਪੀਡ ਤੇ ਔਰ ਉਸ ਤੋਂ ਬਾਅਦ ਬੰਬ ਬਲਾਸਟ ਵਾਂਗੂ ਜਿਹੜੀ ਆਵਾਜ਼ ਆਉਂਦੀ ਹੈ ਤੇ ਸ਼ੀਸ਼ਾ ਟੁੱਟ ਕੇ ਬਾਹਰ ਡਿੱਗ ਜਾਂਦਾ। ਇੰਨਾ ਸ਼ੁਕਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਔਰ ਤੁਸੀਂ ਆਹ ਹਾਲਾਤ ਦਿਖਾ ਦਿਓ ਵੀਰੇ। ਤਾਂ ਪ੍ਰਸ਼ਾਸਨ ਇੰਤਜ਼ਾਰ ਕਿਸ ਗੱਲ ਦਾ ਕਰਦਾ ਹੈ? ਸਵਾਲ ਇਹੀ ਹੁੰਦੇ ਨੇ ਹਮੇਸ਼ਾ, ਇੰਤਜ਼ਾਰ ਕਿਸ ਗੱਲ ਦੀ ਪ੍ਰਸ਼ਾਸਨ ਕਰਦਾ ਹੈ ਕਿ ਪ੍ਰਸ਼ਾਸਨ ਚਾਹੁੰਦਾ ਹੈ ਕਿ ਕੋਈ ਕੈਜੂਅਲਟੀ ਵੀ ਹੋਵੇ, ਉਸ ਤੋਂ ਬਾਅਦ ਹੀ ਅਸੀਂ ਜਿਹੜਾ ਜਾਗਾਂਗੇ, ਜਾਂ ਪ੍ਰਸ਼ਾਸਨ ਦੇ ਸਿਰ ਤੇ ਜਿਹੜੀ ਜੂੰ ਹੁੰਦੀ ਹੈ, ਜੂੰ ਵੀ ਹੁਣ ਸੋ ਗਈ ਹੈ। ਜੂੰ ਵੀ ਕਹਿੰਦੀ ਹੈ ਜਾਗਣ ਦਾ ਤਾਂ ਕੋਈ ਫਾਇਦਾ ਨਹੀਂ, ਕਿਉਂਕਿ ਜਿਹਦੇ ਸਿਰ ਤੇ ਮੈਂ ਬੈਠੀ ਹਾਂ, ਜਦ ਉਹੀ ਸੁੱਤਾ ਤਾਂ ਮੈਂ ਕਿਉਂ ਜਾਗਣਾ। ਮਤਲਬ ਬਾਅਦ ਵਿੱਚ ਕੀ ਹੋਵੇਗਾ, ਇਹ ਕਿਹਾ ਜਾਵੇਗਾ ਜੀ ਅਸੀਂ ਆਹ ਗ੍ਰਾਂਟ ਦਿੰਨੇ ਆ, ਫਲਾਨਾ ਵਿਚਾਰਾ ਚਲਾ ਗਿਆ ਜਹਾਨੋਂ, ਉਹਦੇ ਪਰਿਵਾਰ ਨੂੰ ਥੋੜੀ ਸਹਾਇਤਾ ਦਿੰਨੇ ਆ। ਨਹੀਂ, ਮੌਕਾ ਹੈ, ਜਿਹੜੀ ਬਾਅਦ ਚ ਸਹਾਇਤਾ ਦੇਣੀ ਆ ਉਹ ਸਹਾਇਤਾ ਇਸ ਰੋਡ ਦੀ ਕਰ ਦਿਓ। ਜੇ ਨਹੀਂ ਕੁਝ ਹੁੰਦਾ ਤਾਂ ਸਾਨੂੰ ਦੱਸ ਦਿਓ ਇੰਡੀਵਿਜੂਅਲੀ, ਆਪਾਂ ਲੋਕ ਇੰਡੀਪੈਂਡੈਂਟਲੀ ਕੁਝ ਨਾ ਕੁਝ ਕਰ ਲੈਂਦੇ ਆ। ਫਿਰ ਉਸ ਤੋਂ ਬਾਅਦ 'ਚ ਇਹ ਗੱਲ ਨਾ ਹੋਵੇ ਕਿ ਜੀ ਸਰਕਾਰਾਂ ਕਰਦੀਆਂ ਹੁੰਦੀਆਂ, ਪ੍ਰਸ਼ਾਸਨ ਕਰਦਾ ਹੁੰਦਾ, ਲੋਕ ਆਪ ਮੁਹਾਰੇ ਕਿਉਂ ਅੱਗੇ ਆ ਰਹੇ ਆ। ਇਹ ਹਾਲਾਤ ਬਹੁਤ ਬੁਰੇ ਨੇ ਔਰ ਇੱਥੋਂ ਐਂਬੂਲੈਂਸ ਦਾ ਲੰਘਣਾ ਬਹੁਤ ਮੁਸ਼ਕਿਲ ਹੁੰਦਾ ਹੈ, ਵਹੀਕਲਸ ਦਾ ਲੰਘਣਾ ਬਹੁਤ ਮੁਸ਼ਕਿਲ ਹੈ, ਆ ਟੌਮ ਟੌਮ ਵਰਗੀਆਂ ਦਾ ਲੰਘਣਾ ਬਹੁਤ ਮੁਸ਼ਕਿਲ ਹੈ। ਆ ਲੈ, ਉਹ ਤਾਂ ਐਂ ਲੱਗਦਾ ਕਿ ਅੱਧਾ ਫੁੱਟ ਹੇਠਾਂ ਚਲਾ ਗਿਆ, ਤਾਂ ਗੱਡੀਆਂ ਪਲਟ ਵੀ ਸਕਦੀਆਂ। ਇਸ ਕਰਕੇ ਬਹੁਤ ਜ਼ਰੂਰੀ ਹੈ ਸੜਕ ਨੂੰ ਤੁਰੰਤ ਬਣਾਇਆ ਜਾਵੇ, ਪਹਿਲ ਦੇ ਆਧਾਰ ਤੇ ਬਣਾਇਆ ਜਾਵੇ। ਕੱਲਾ ਆਹੀ ਚੱਪਾ ਨਹੀਂ, ਸ਼ਹਿਰ ਦੇ ਜਿਸ ਮਰਜ਼ੀ ਕੋਨੇ ਤੇ ਚਲੇ ਜਾਓ, ਹਾਲ ਦੀ ਘੜੀ ਸੜਕਾਂ ਨੂੰ ਲੈ ਕੇ, ਜਿਹੜਾ ਸੀਵਰੇਜ ਦਾ ਪਾਣੀ ਓਵਰਫਲੋ ਕਰਦਾ ਉਹਨੂੰ ਲੈ ਕੇ, ਜਿਹੜਾ ਗੰਦਲਾ ਪਾਣੀ ਟੂਟੀਆਂ 'ਚ ਆਉਂਦਾ, ਜਾਂ ਆਪਾਂ ਗੱਲ ਕਰ ਲਈਏ ਸਿਵਲ ਹਸਪੀਟਲ ਵੱਲ ਜਾਂਦਾ ਜਿਹੜਾ ਰਾਹ ਆ, ਹਰ ਪਾਸੇ ਦਿੱਕਤ ਹੀ ਦਿੱਕਤ ਹੈ। ਅਫਸੋਸ ਇਹੀ ਹੈ ਕਿ ਜਿਨ੍ਹਾਂ ਕੱਲੀ ਜੂੰ ਨਹੀਂ ਸਰਕ ਰਹੀ, ਜਿਨ੍ਹਾਂ ਦੇ ਸਿਰ ਤੇ ਜੂੰ ਬੈਠੀ ਆ ਉਹ ਵੀ ਸੁੱਤੇ ਹੋਏ ਆ। ਤਾਂ ਸਾਰਿਆਂ ਨੂੰ ਜਗਾਉਣਾ ਬਹੁਤ ਜ਼ਰੂਰੀ ਆ। ਆਹ ਤਸਵੀਰ ਤੁਸੀਂ ਦੇਖ ਲਓ, ਬਚਾਅ ਹੋ ਗਿਆ। ਗੋਲੀ ਵਾਂਗ ਜਿਹੜਾ ਪੱਥਰ ਨਿਕਲਦਾ ਤੇ ਬੰਬ ਵਾਂਗ ਬਲਾਸਟ ਹੁੰਦਾ। ਆਪਣਾ ਵੀ ਬਚਾਅ ਕਰੋ, ਆਪਣੇ ਦੁਕਾਨਾਂ ਦੇ ਮੂਹਰੇ ਆਪ ਹੀ ਸੁੰਬਰ ਲਿਆ ਕਰੋ, ਕਿਉਂਕਿ ਪ੍ਰਸ਼ਾਸਨ ਨੇ ਤਾਂ ਹੁਣ ਆ ਕੇ ਪੱਥਰ ਨਹੀਂ ਚੱਕਣੇ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਆਪਣਾ ਬਚਾਅ ਆਪ ਕਰੋ। ਮੈਂ ਤਾਂ ਹਮੇਸ਼ਾ ਕਹਿੰਦਾ, ਕੰਧ ਤੇ ਲਿਖਿਆ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਬਹੁਤ ਬਹੁਤ ਸ਼ੁਕਰੀਆ।